Good morning.
Good morning.
ਬਾਹਰ ਸ਼ਕਲਾਂ ਜਾਣਗੀਆਂ Australia ਆਓ, ਤੁਸੀਂ ਜਾਓਗੇ?
ਹਾਂ।
Australia ਜਾ ਰਹੀ ਹੈ ਬੀਬੀ, ਬਸ ਤੇ ਪਹੁੰਚ ਜੂ।
ਜੇ ਹੁਣ ਤੇਰੀ ਸ਼ਕਲ ਨਹੀਂ ਜਾਣ ਵਾਲੀ ਤੇ ਫਿਰ ਮੈਂ ਤਾਂ ਜਾਣਾ ਹੀ ਆ।
ਤਿੰਨਾਂ ਚਾਰਾਂ ਦਿਨਾਂ ਨੂੰ Australia ਪਹੁੰਚ ਜੂਗੀ ਤੇ ਫਿਰ ਤੁਹਾਨੂੰ Australia ਦੀ ਧਰਤੀ ਤੇ ਤੁਸੀਂ ਇਹਨੂੰ ਵੇਖਿਆ ਕਰੋਗੇ।
ਸਤਿ ਸ਼੍ਰੀ ਅਕਾਲ ਜੀ। ਸਾਰਿਆਂ ਨੂੰ ਹਸਾਉਣ ਵਾਲੀ ਸੰਧੂ ਫੈਮਿਲੀ ਨੂੰ ਤੁਸੀਂ ਸਾਰੇ ਜਾਣਦੇ ਹੋਵੋਗੇ। ਕਦੇ ਨਾ ਕਦੇ ਤੁਸੀਂ ਇਸ ਫੈਮਿਲੀ ਦੀ ਫਨੀ ਵੀਡੀਓ ਜ਼ਰੂਰ ਦੇਖੀ ਹੋਵੇਗੀ। ਗੁਰਸ਼ਰਨ ਤੇ ਬਲਕਰਨ ਸੰਧੂ ਆਪਣੇ ਮੋਮ ਨਾਲ ਫਨੀ ਵੀਡੀਓਜ਼ ਬਣਾ ਕੇ ਸਾਰਿਆਂ ਨੂੰ ਹਸਾਉਂਦੇ ਨੇ ਅਤੇ ਲੋਕ ਇਹਨਾਂ ਦੀਆਂ ਵੀਡੀਓਜ਼ ਬਹੁਤ ਜ਼ਿਆਦਾ ਪਸੰਦ ਵੀ ਕਰਦੇ ਨੇ। ਤੁਹਾਨੂੰ ਦੱਸ ਦਈਏ ਕਿ ਗੁਰਸ਼ਰਨ ਤੇ ਬਲਕਰਨ ਦੇ ਮੋਮ Australia ਜਾ ਚੁੱਕੇ ਨੇ। ਉਹਨਾਂ ਦਾ Australia ਦਾ ਵੀਜ਼ਾ ਆ ਚੁੱਕਿਆ ਹੈ। ਗੁਰਸ਼ਰਨ ਸੰਧੂ ਸਭ ਤੋਂ ਜ਼ਿਆਦਾ ਆਪਣੇ ਮੋਮ ਨੂੰ ਪਿਆਰ ਕਰਦਾ ਹੈ। ਜਦੋਂ ਉਹਦੇ ਮੋਮ Australia ਜਾਣ ਲੱਗੇ ਤਾਂ ਉਹ ਉਹਨਾਂ ਦੇ ਗਲ ਲੱਗ ਕੇ ਬਹੁਤ ਜ਼ਿਆਦਾ ਰੋਇਆ। ਕਮੈਂਟ ਸੈਕਸ਼ਨ ਵਿੱਚ ਗੁਰਸ਼ਰਨ ਤੇ ਬਲਕਰਨ ਦੇ ਮੋਮ ਨੂੰ ਵਧਾਈਆਂ ਜ਼ਰੂਰ ਦਿਓ ਉਹਨਾਂ ਦੇ Australia ਦੇ ਵੀਜ਼ੇ ਲਈ। ਅਤੇ ਜਿਹੜੇ ਸੰਧੂ ਫੈਮਿਲੀ ਨੂੰ ਪਿਆਰ ਕਰਦੇ ਨੇ, ਉਹ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।
ਹੂੰ ਕਿਵੇਂ ਤਿਆਰੀ ਆ?
ਤਿਆਰੀ ਆ, ਖਾ ਲਾ ਰੋਟੀ।
ਖਵਾ ਦੇ, ਖਵਾ ਦੇ ਮੈਨੂੰ ਰੋਟੀਆਂ ਅੱਜ।
ਮੈਨੂੰ ਪਤਾ, ਮੈਨੂੰ ਪਤਾ ਤੂੰ ਤਾਂ ਰੋਣਾ ਹੀ ਰੋਣਾ ਵਾ।
ਹੂੰ।
ਹਾਂ, ਦੂਜਿਆਂ ਨੂੰ ਹੌਸਲਾ ਦਿੰਦਾ।